ਬਠਿੰਡਾ ਦੇ ਧੋਬੀਆਣਾ ਬਸਤੀ ਵਿਖੇ ਮਾਮੂਲੀ ਗੱਲ ਦੀ ਪੁਰਾਣੀ ਕਹਾ ਸੁਣੀ ਨੂੰ ਲੈ ਕੇ ਇੱਕ ਵਿਅਕਤੀ ਦਾ ਕੀਤਾ ਗਿਆ ਕਤਲ। ਪਰਿਵਾਰਕ ਮੈਂਬਰਾਂ ਨੇ ਕੁਝ ਵਿਅਕਤੀਆਂ ਤੇ ਲਗਾਏ ਦੋਸ਼। ਐਸਐਚਓ ਨੂੰ ਕਿਹਾ ਕੀਤਾ ਗਿਆ ਹੈ ਮਾਮਲਾ ਦਰਜ ਅਤੇ ਦੋ ਦੀ ਕੀਤੀ ਜਾ ਚੁੱਕੀ ਹੈ ਗ੍ਰਿਫਤਾਰੀ। ਮਾਮਲਾ ਬੀਤੀ ਰਾਤ ਬਠਿੰਡਾ ਦੇ ਧੋਬੀਆਣਾ ਬਸਤੀ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਵੀਹ ਬਾਈ ਸਾਲਾਂ ਦੇ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕੀਤਾ ਗਿਆ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਇਹਨਾਂ ਦੇ ਲੜਕੇ ਦੀ ਕੋਈ ਗੱਲਬਾਤ ਨਹੀਂ ਸੀ, ਲੇਕਿਨ ਕੁਝ ਲੋਕਾਂ ਵੱਲੋਂ ਇਸ ਤੋਂ ਪਹਿਲਾਂ ਕੁਝ ਲੋਕਾਂ ਨੂੰ ਕੁੱਟਿਆ ਸੀ ਤੇ ਇਹ ਉਹਨਾਂ ਦੇ ਨਾਲ ਸਿਰਫ ਦੋਸਤੀ ਰੱਖਦਾ ਸੀ, ਜਿਸ ਦੀ ਵਜ੍ਹਾ ਰੰਜਿਸ਼ ਰੰਜਿਸ਼ ਦੇ ਕਾਰਨ ਬੀਤੀ ਰਾਤ ਇਸ ਦੇ ਸਿਰ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਇਸ ਦਾ ਕਤਲ ਕਰ ਦਿੱਤਾ ਆਪਣਾ ਇਸ ਦਾ ਕਤਲ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰ ਅੱਜ ਇਨਸਾਫ ਦੇ ਲਈ ਬਠਿੰਡਾ ਦੇ ਥਾਣਾ ਸਿਵਲ ਲਾਈਨ ਵਿਖੇ ਪਹੁੰਚੇ ਅਤੇ ਦੂਜੇ ਪਾਸੇ ਐਸਐਚਓ ਥਾਣਾ ਸਿਵਲ ਲਾਈਨ ਨੇ ਬੋਲਦਿਆਂ ਕਿਹਾ ਕਿ ਸਾਡੇ ਵੱਲੋਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਅਮ, ਸਾਡੇ ਵੱਲੋਂ ਕੁਝ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚੋਂ ਦੋ ਵਿਅਕਤੀਆਂ ਨੂੰ ਉਹਨਾਂ ਵੱਲੋਂ ਹੁਣ ਤੱਕ ਗ੍ਰਿਫਤਾਰ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਤੇ ਕੀ ਕਹਿੰਦੇ ਨੇ ਐਸਐਚਓ ਥਾਣਾ ਸਿਵਲ ਲਾਈਨ।
ਹਾਂਜੀ, ਕੀ ਨਾਮ ਹੈ ਤੁਹਾਡਾ?
ਪੂਨਮ ਹੈ ਮੇਰਾ ਨਾਮ।
ਕੀ ਲੱਗਦਾ ਜੀ ਜਿਹੜੇ ਬੰਦੇ
ਮੇਰਾ ਭਤੀਜਾ, ਮੈਂ ਉਹਦੇ ਚਾਚੇ ਲੱਗਦੀ ਹਾਂ।
ਆ ਕੀ ਹੋਇਆ ਕਿਸ ਤਰ੍ਹਾਂ?
ਉੱਥੇ ਨਾ ਪਾਰਕ 'ਚ ਬੈਠਿਆ ਸੀਗਾ ਉਹ, ਉਹਨੂੰ ਦੋ ਤਿੰਨ ਮੁੰਡੇ ਬੁਲਾ ਕੇ ਲੈ ਕੇ ਗਏ ਨਾਲ, ਛੋਟੇ ਛੋਟੇ ਜਿਹੇ ਸੀਗੇ। ਉੱਥੇ ਗੋਸਾ ਤੇ ਆ ਖੜੀ ਅ, ਸਤਰਾਮ ਸੀਗੇ, ਉਹ ਅੱਗੇ ਬੁਲਾ ਕੇ ਅੱਗੇ ਲੈ ਕੇ ਗਏ ਸੀਗੇ ਤੇ ਚਾਰ ਪੰਜ ਮੁੰਡੇ ਉੱਥੇ ਖੜੇ ਸੀਗੇ। ਜਿਹੜੇ ਅੱਗੇ ਖੜੇ ਸੀਗੇ, ਉਹਨਾਂ ਨੇ ਹਮਲਾ ਕੀਤਾ ਮੇਰੇ ਮੁੰਡੇ ਤੇ।
ਕੀ ਮਾਰਾ ਕੀ ਹੈ?
ਰੋਡ।
ਹੁਣ ਕੀ ਹੋਇਆ?
ਹੁਣ ਕੁਛ ਨਹੀਂ, ਉਹਨੂੰ ਮਰ ਗਿਆ ਔਰ ਕੀ ਹੋਇਆ, ਪੋਸਟਮਾਰਟਮ ਹੋਊਗਾ ਹਲੇ।
ਕੀ ਨਾਮ ਹੈ ਤੁਹਾਡਾ? ਕੀ ਮਾਮਲਾ ਹੈ?
ਮੇਰਾ ਨਾਮ ਰਵੀ ਹੈ ਸਰ।
ਕੀ ਮਾਮਲਾ ਹੋਇਆ ਜੀ?
ਸਰ, ਉਹ ਪਾਰਕ 'ਚ ਬੈਠੇ ਸੀਗੇ, ਉਹ ਮੁੰਡਾ ਮੇਰਾ ਭਤੀਜਾ ਜੀ, ਤੇ ਉਹਨੂੰ ਬੁਲਾ ਕੇ ਲੈ ਗਏ ਸੰਤਰਾਮ ਤੇ ਗੋਸਾ ਬੁਲਾ ਕੇ ਲੈ ਗਈ ਸੀ ਉਹਨੂੰ ਜੀ। ਉਹ ਗਲੀ 'ਚ ਚਾਰ ਪੰਜ ਮੁੰਡੇ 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 ਨੂੰ ਬਿਠਾ ਰੱਖੇ ਸੀ ਉਹਨਾਂ ਨੇ।
ਫਿਰ ਕੀ ਹੋਇਆ?
ਫਿਰ ਰਾੜਾ ਤੇ ਗੰਡਾਸੇ ਨਾਲ ਮਾਰਿਆ ਜੀ ਉਹਨੂੰ, ਸੱਟੇ ਮਾਰੇ ਸੱਟਾਂ ਦੇ, ਉਧਰ ਡੈਡ ਹੋ ਗਿਆ ਸੀ ਜੀ ਉਹ।
ਕਾਰਨ ਕੀ ਸੀ, ਕਿਉਂ ਮਾਰਿਆ?
ਬਸ ਵੈਸੇ ਹੀ ਕੋਈ ਲੜਾਈ ਲੜੂਈ ਕੁਝ ਵੀ ਨਹੀਂ ਸੀ, ਪਤਾ ਨਹੀਂ ਕੀ ਗੱਲ ਸੀ ਇਹਨਾਂ ਦੀ, ਕੋਈ ਪਹਿਲਾਂ ਲੜਾਈ ਸੀਗੀ ਜੀ। ਸੀ ਤਾਂ ਕਿਸੇ ਹੋਰ ਨਾਲ ਲੜਾਈ, ਇਹ ਨਾਲ ਰਹਿੰਦਾ ਸੀ ਇਹ ਮੁੰਡਾ ਉਹਨਾਂ ਦੇ ਜਿਨ੍ਹਾਂ ਨਾਲ ਲੜਾਈ ਹੋਈ ਸੀ ਇਹਨਾਂ ਦੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਅਠਾਰਾਂ ਕੁ ਸਾਲ ਦੀ ਉਮਰ ਸੀ।
ਕੀ ਕਿਸ ਚੀਜ਼ ਨਾਲ ਮਾਰਿਆ ਗਿਆ ਸੀਗਾ?
ਰਾੜਾਂ ਤੇ ਗੰਡਾਸੇ ਸੀਗੇ ਸਰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਭਿਸ਼ੇਕ ਹੈ ਜੀ। ਮੇਰਾ ਭਰਾ ਕੰਮ ਤੋਂ ਆਇਆ ਸੀਗਾ ਜੀ ਸ਼ਾਮ ਨੂੰ ਛੇ ਵਜੇ, ਪਲੰਬਰ ਦਾ ਕੰਮ ਕਰਦਾ ਹੈ ਜੀ। ਉਹ ਘਰੋਂ ਖਾਣਾ ਖਾ ਕੇ ਨਿਕਲਿਆ ਸੀਗਾ, ਉਸ ਦੇ ਦੋ ਮਿੰਟਾਂ ਬਾਅਦ ਤਾਂ ਜੀ ਉਹਨੂੰ ਜੀ ਉਹਨੂੰ ਮਾਰ ਦਿੱਤਾ ਹੈ ਜੀ।
ਕਾਰਨ ਕੀ ਸੀਗਾ? ਕੌਣ?
ਕਾ- ਉਹ ਕਾਰਨ ਇਹ ਸੀਗਾ ਜੀ, ਇੱਕ ਤਾਂ ਹੈਗਾ ਜੀ ਸੰਤਰਾਮ ਦਾ ਮੁੰਡਾ ਜੀ, ਇੱਕ ਸੰਤਰਾਮ ਹੈ ਜੀ, ਤੇ ਇੱਕ ਗੋਸਾ ਹੈ ਜੀ, ਇੱਕ ਅਨੁਜ ਹੈ, ਇੱਕ ਭਈਆ ਪ੍ਰਿੰਸ ਹੈ, ਇੱਕ ਮੁਕੇਸ਼ ਦਾ ਮੁੰਡਾ ਹੈ ਜੀ। ਉਹਦਾ ਨਾਮ ਉਹ ਕੋਈ ਗੱਲ ਨਹੀਂ ਸੀਗੀ ਜੀ ਉਹਦੇ ਨਾਲ ਜੀ, ਉਹਨੂੰ ਬਿਨਾਂ ਗੱਲੋਂ ਮਾਰਿਆ ਜੀ ਉਹਨੂੰ ਜੀ, ਤਾਂ ਕਰਕੇ ਜੀ।
ਕਿਉਂ ਮਾਰਿਆ? ਕਿਉਂ? ਕਾਰਨ? ਕੀ ਮਾਰਿਆ ਕੀ ਹੈ?
ਉਹਦੇ ਸਿਰ 'ਚ ਹੱਥੀਆਂ ਕਿਰਪਾਨਾਂ ਮਾਰੀਆਂ ਜੀ, ਕਾਪੇ ਜੀ ਉਹਦੇ ਸਿਰ 'ਚ ਜੀ। ਚਾਰ ਪੰਜ ਬੰਦਿਆਂ ਨੇ ਮਾਰਿਆ ਜੀ ਉਹਨੂੰ ਜੀ। ਬਿੱਲਾ ਵੀ ਹੈ ਜੀ ਉਧਰ ਦਾ ਮੁੰਡਾ ਜੀ।
ਪੁਲਿਸ ਨੇ ਕੋਈ ਗ੍ਰਿਫਤਾਰ ਵੀ ਕੀਤੇ ਬੰਦੇ?
ਪੁ- ਪੁਲਿਸ ਨੇ ਦੋ ਬੰਦੇ ਗ੍ਰਿਫਤਾਰ ਕੀਤੇ, ਇੱਕ ਲੇਡੀਜ਼ ਤੇ ਇੱਕ ਸੰਤਰਾਮ ਜੀ, ਦੋ ਜਣੇ ਗ੍ਰਿਫਤਾਰ ਕੀਤੇ ਜੀ।
ਹਾਂ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਰਾਤ ਤੋਂ ਬੇਕਤਲ ਹੋਇਆ ਨਾਮ?
ਮੈਂ inspector Ravinder Singh, S H O civil line Bathinda. ਇਹ ਕੱਲ ਰਾਤ ਨੂੰ ਸਾਨੂੰ ਇੱਕ ਇਤਲਾਹ ਆਈ ਸੀਗੀ ਵੀ ਇੱਕ ਧੋਬੀਆਣੇ ਦੇ ਵਿੱਚ ਵੀਹ ਬਾਈ ਸਾਲ ਦਾ ਮੁੰਡਾ ਸੀਗਾ, ਉਹਦੀ ਅਹ, ਕਿਸੇ ਪੰਜ ਸੱਤ ਬੰਦਿਆਂ ਨੇ ਉਹਨੂੰ ਘੇਰ ਕੇ ਤੇ ਉਹਦੇ ਸਿਰ ਦੇ ਵਿੱਚ ਸੱਟ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਹੈ। ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਅਮ, ਬਿਆਨ ਲਿਖ ਕੇ ਕਾਰਵਾਈ ਅਮਲ ਦੇ ਵਿੱਚ ਲੈ ਆਂਦੀ ਤੇ ਅ, ਕਤਲ ਦਾ ਪਰਚਾ ਅਸੀਂ ਛੇ ਬਾਈ ਨੇਮ ਤੇ ਸੱਤ ਤੋਂ ਅੱਠ ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ, ਜਿਨ੍ਹਾਂ ਚੋਂ ਅਸੀਂ ਆਲਰੇਡੀ ਦੋ ਬੰਦਿਆਂ ਨੂੰ ਅਰੈਸਟ ਕਰ ਚੁੱਕੇ ਹਾਂ ਤੇ ਜਿਨ੍ਹਾਂ ਦੀ ਆਪਾਂ ਰਿਮਾਂਡ ਲੈ ਕੇ ਉਹਨਾਂ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਜਿਹੜੇ ਨਾਮਲੂਮ ਨੇ ਉਹਨਾਂ ਨੂੰ ਵੀ ਟਰੇਸ ਕਰਕੇ ਸਾਰਿਆਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਵਾਂਗੇ।
ਵਜ੍ਹਾ ਰੰਜਿਸ਼ ਕੀ ਸੀ?
ਵਜ੍ਹਾ ਰੰਜਿਸ਼ ਵਾਲੇ ਅਹ, ਕੁਝ ਕੁ ਟਾਈਮ ਪਹਿਲਾਂ ਬਸ ਇਹੀ ਵੀਹ ਬਾਈ ਸਾਲ ਦੇ ਨੌਜਵਾਨ ਨੇ ਇਹ ਵੀ ਇਹ ਹਾਲੇ ਤੱਕ ਤਾਂ ਇਹੀ ਹੈ ਵੀ ਉਹਨਾਂ ਦੇ ਮ, ਮਤਲਬ ਜਿਨ੍ਹਾਂ ਦੇ ਨਾਲ ਇਹਦੀ ਦੋਸਤੀ ਸੀਗੀ, ਉਹਨਾਂ ਨੇ ਕਿਸੇ ਹੋਰ ਮੁੰਡੇ ਨੂੰ ਦੀ ਕੁੱਟਮਾਰ ਕੀਤੀ ਸੀ ਤੇ ਇਸ ਕਰਕੇ ਉਹਨਾਂ ਨੇ ਫਿਰ ਇਹ- ਇਹ- ਇਹਨੂੰ ਰਾਤ ਕੁੱਟਮਾਰ ਕੀਤੀ ਹੈ।
ਹੁਣ ਪਰਿਵਾਰਕ ਮੈਂਬਰਾਂ ਵੱਲੋਂ ਬਾਹਰ ਆਏ ਸੀ, ਤੁਹਾਡੇ ਨਾਲ ਗੱਲਬਾਤ ਹੋਈ, ਕੀ ਗੱਲਬਾਤ ਹੋਈ ਕਿੱਥੇ
ਨਹੀਂ ਨਹੀਂ ਉਹਨਾਂ ਨੂੰ ਸਮਝਾ ਦਿੱਤਾ ਗਿਆ, ਚਲੋ ਭਾਵੁਕ ਹੋ ਗਏ ਸੀ, ਬਟ ਇਹ ਹੁਣ ਅਸੀਂ ਪੋਸਟਮਾਰਟਮ ਕਰਵਾਉਣ ਜਾ ਰਹੇ ਹਾਂ ਉਹਦਾ ਤੇ ਜਿਹੜੀ ਵੀ ਅੱਗੇ ਕਾਰਵਾਈ ਹੈਗੀ ਆ, ਅਸੀਂ ਸਭ ਤੋਂ ਸਾਡੀ ਪਹਿਲ ਇਹੀ ਹੋਊਗੀ ਵੀ ਜਿਹੜੇ ਦੋਸ਼ੀ ਰਹਿੰਦੇ ਨੇ ਅਰੈਸਟ ਕਰਨ ਵਾਲੇ, ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰ ਜੀ।
ਹਥਿਆਰ ਕਿਸ ਤਰ੍ਹਾਂ ਦੇ ਸੀ ਉਹਨਾਂ ਕੋਲ? ਹਥਿਆਰ ਕਿਸ ਤਰ੍ਹਾਂ ਦੇ ਸੀ ਉਹਨਾਂ ਕੋਲ?
ਅਹ ਤੇਜ਼ਧਾਰ ਹਥਿਆਰ ਸੀਗੇ, ਸਿਰ ਦੇ ਵਿੱਚ ਸ਼ਾਰਪ ਵੈਪਨ ਨਾਲ ਸੱਟ ਕਰਨ ਅਹ ਲੱਗਣ ਕਾਰਨ ਡੈਥ ਹੋਈ।